ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਆਪਾਂ ਆਏ ਜੀ ਅੱਜ ਪਿੰਡ ਹਰਚੰਦਪੁਰਾ, ਜਿਹੜਾ ਬਾਦਸ਼ਾਹਪੁਰ ਦੇ ਬਿਲਕੁਲ ਨੇੜੇ ਪੈਂਦਾ ਜੀ। ਅਤੇ ਆਹ ਉਹ ਬੰਨ੍ਹ ਨੇ ਜਿੱਥੋਂ ਦੀ ਵੀਡੀਓ ਬੜੀ ਵਾਇਰਲ ਹੁੰਦੀ, ਪਰ ਆਪਾਂ ਪਹਿਲਾਂ ਅੱਗੇ ਚੱਲਾਂਗੇ ਜੀ। ਅੱਗੇ ਪਹਿਲਾਂ ਘੱਗਰ ਦੇ ਪੁਲ 'ਤੇ ਜਾ ਕੇ ਆਪਾਂ ਉੱਥੋਂ ਮੁੜ ਕੇ ਫਿਰ ਵਾਪਸ ਆ ਕੇ ਇੱਥੇ ਰੁਕਾਂਗੇ, ਫਿਰ ਇੱਥੇ ਤੁਹਾਨੂੰ ਬੰਨ੍ਹ ਵਿਖਾਵਾਂਗੇ ਜੀ। ਅਤੇ ਆਹ ਵੇਖੋ ਜੀ, ਕਿਸਾਨ ਯੂਨੀਅਨ ਦੀ ਗੱਡੀ ਜੀ, ਪੱਕੇ ਹੀ ਡੇਰੇ ਲਾਏ ਜੀ ਇੱਥੇ ਸੇਵਾ 'ਚ। ਅਤੇ ਆਹ ਵੇਖੋ ਜੀ, ਆਪਾਂ ਇੱਥੇ ਰੁਕੇ ਹਾਂ। ਇੱਥੇ ਘੱਗਰ 'ਚ ਮੋੜ ਪੈਂਦਾ ਜੀ, ਵੇਖੋ ਪਾਣੀ ਇੱਧਰੋਂ ਕਿਵੇਂ ਘੁੰਮ ਕੇ ਆਉਂਦਾ। ਅਤੇ ਉਹ ਸਾਹਮਣੇ ਬੰਨ੍ਹ ਨੇ ਜਿੱਥੇ ਆਪਾਂ ਜਾਵਾਂਗੇ, ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ। ਆਹ ਵੇਖੋ ਜੀ, ਆਹ ਬੰਨ੍ਹ 'ਤੇ ਜਾਣਾ ਜੀ ਆਪਾਂ ਵਾਪਸ ਜਦੋਂ ਆਵਾਂਗੇ, ਉਦੋਂ ਤੁਹਾਨੂੰ ਵਿਖਾਵਾਂਗੇ, ਜਿੱਥੋਂ ਟੁੱਟਦਾ ਬਹੁਤ ਹੈ। ਵੀਡੀਓ ਬੜੀ ਵਾਇਰਲ ਹੁੰਦੀ ਪਈ ਕਈ ਦਿਨਾਂ ਦੀ। ਅਤੇ ਆਹ ਵੇਖੋ ਜੀ, ਪਾਣੀ ਦੀ ਸਪੀਡ ਚੈੱਕ ਕਰੋ, ਕਿਉਂਕਿ ਇੱਥੇ ਮੋੜ ਪੈਂਦੇ ਨੇ, ਡੂੰਘਾ ਇੱਥੇ ਘੱਗਰ, ਚੌੜਾ ਘੱਟ ਹੈ ਅਤੇ ਪਾਣੀ ਦੀ ਸਪੀਡ ਬਹੁਤ ਹੈ ਜੀ ਇੱਥੇ। ਇਹ ਬਾਦਸ਼ਾਹਪੁਰ ਬੀੜ ਦੇ ਬਿਲਕੁਲ ਨਾਲੋਂ ਲੰਘਦਾ ਜੀ ਇਸ ਟਾਈਮ। ਵਿਖਾਉਂਦੇ ਹਾਂ ਅੱਗੇ ਵੀ ਮੋੜ ਘੋੜ ਜਿਹੇ ਹੈਗੇ ਨੇ ਇਹਦੇ 'ਚ। ਅਤੇ ਇਹ ਮੌਕੇ ਦੇ ਹਾਲ ਨੇ ਜੀ। ਇੱਥੇ ਪਾਣੀ ਪਹਿਲਾਂ ਨਾਲੋਂ ਦੋ ਕੁ ਇੰਚ ਘਟਿਆ ਵੀ ਹੈ, ਚਲੋ ਚੰਗੀ ਗੱਲ ਹੈ ਜੀ। ਹੁਣ ਫਿਰ ਫੁੱਟਾਂ ਨਾਲ ਹੌਲੀ ਹੌਲੀ ਘਟੇਗਾ ਜੀ, ਪਰ ਥੋੜ੍ਹੇ ਦਿਨ ਲੱਗਣੇ ਨੇ, ਫਿਰ ਪਾਣੀ ਘੱਟ ਜਾਣਾ ਜੀ। ਪਿੱਛੇ ਮੀਂਹ ਨਾ ਪੈਣ ਬਸ, ਪਿੱਛੇ ਮੌਸਮ ਸਾਫ਼ ਰਹੇ ਪਹਾੜਾਂ ਦੇ ਵਿੱਚ, ਫਿਰ ਠੀਕ ਹੈ ਜੀ ਸਾਰਾ ਕੁਝ। ਅਤੇ ਆਹ ਵੇਖੋ ਆਲੇ ਦੁਆਲੇ ਤੁਸੀਂ ਹਰੀਆਂ ਭਰੀਆਂ ਫਸਲਾਂ ਝੋਨਿਆਂ ਦੀਆਂ, ਪੱਧਰ ਜ਼ਮੀਨਾਂ, ਅਤੇ ਥੋੜ੍ਹੇ ਦਿਨਾਂ ਤੱਕ ਬਸ ਆਪਣਾ ਫੁੱਲਣ ਸਾਰੇ 'ਤੇ ਥਾਣਾ। ਅਤੇ ਇੱਥੋਂ ਆਪਾਂ ਚੱਲ ਪਏ ਹਾਂ ਅੱਗੇ ਘੱਗਰ ਪੁਲ ਨੂੰ, ਅਤੇ ਤੁਹਾਨੂੰ ਵਿਖਾਉਂਦੇ ਜਾ ਕੇ ਹਰਚੰਦਪੁਰਾ ਘੱਗਰ ਦਰਿਆ ਦਾ ਪੁਲ ਤੋਂ ਖੜ੍ਹ ਕੇ ਵੀ ਅੱਗੇ ਕੀ ਹਾਲ ਨੇ। ਆਹ ਵੇਖੋ ਤੁਸੀਂ, ਇੱਥੋਂ ਵੇਖੋ ਝੋਨੇ ਦੇ ਵਿੱਚ ਪਾਣੀ, ਝੋਨਾ ਨਿਸਰਿਆ ਪਿਆ, ਦੇ ਵਿੱਚ ਘੱਗਰ ਦਾ ਪਾਣੀ ਚੱਲਦਾ ਪਿਆ ਜੀ। ਚੱਲ ਪਏ ਜੀ ਆਪਾਂ ਅੱਗੇ ਵੱਲ ਨੂੰ। ਅਤੇ ਵੇਖੋ ਜੀ ਫਸਲਾਂ, ਅਤੇ ਫਸਲਾਂ ਦੇ ਵਿੱਚ ਪਾਣੀ ਵੀ ਹੈ ਜਿਹੜਾ ਬਹੁਤ ਨੁਕਸਾਨ ਕਰਦਾ ਜੀ ਇਸ ਟਾਈਮ। ਅਤੇ ਸਾਹਮਣੇ ਉਹ ਘੱਗਰ ਦਰਿਆ ਦਾ ਪੁਲ ਹੈ ਜੀ, ਆਹ ਜਿੱਥੇ ਛਪੈਦੇ ਘੱਗਰ ਦਰਿਆ ਹੀ ਹੈ ਜੀ, ਮੋੜ ਘੋੜ ਖਾ ਕੇ ਲੰਘਦਾ ਜੀ ਇੱਥੋਂ। ਆਹ ਵੇਖੋ ਇੱਧਰਲੇ ਪਾਸਿਓਂ ਆ ਗਿਆ ਜੀ ਘੱਗਰ। ਅਤੇ ਆਪਾਂ ਉਹ ਪੁਲ ਟੱਪ ਕੇ ਰੁਕਾਂਗੇ ਇੱਕ ਵਾਰੀ, ਅਤੇ ਫਿਰ ਪੁਲ ਤੋਂ ਵਿਖਾਵਾਂਗੇ ਤੁਹਾਨੂੰ। ਆਹ ਸਾਹਮਣੇ ਕਾਰ ਸੇਵਾ ਵਾਲੇ ਗੁਰਦੁਆਰਾ ਸਾਹਿਬ ਜੀ ਬਣਾਉਂਦੇ ਪਏ ਨੇ, ਸੇਵਾ ਚੱਲਦੀ ਪਈ। ਅਤੇ ਇੱਧਰਲੇ ਪਾਸੇ ਇੱਕ ਗੁਰਦੁਆਰਾ ਸਾਹਿਬ ਹੋਰ ਹੈ ਜੀ। ਅਤੇ ਆ ਜਾਓ ਆਪਾਂ ਅੱਗੇ ਘੱਗਰ ਦਰਿਆ ਦੇ ਪੁਲ ਤੋਂ ਲੰਘ ਕੇ ਅਤੇ ਮੁੜਦੇ ਹਾਂ, ਇੱਥੇ ਘੱਗਰ ਦਰਿਆ ਦੇ ਪੁਲ 'ਤੇ ਖੜਾਂਗੇ, ਤੁਹਾਨੂੰ ਵਿਖਾਈਏ ਕਿੱਥੇ ਕੀ ਕੁਝ ਨੁਕਸਾਨ ਹੋਇਆ ਘੱਗਰ ਦੇ ਪਾਣੀ ਨਾਲ। ਆਹ ਵੇਖੋ ਜੀ, ਫੁੱਲ ਭਰ ਕੇ ਚੱਲਦਾ ਪਿਆ ਜੀ ਘੱਗਰ। ਇਹ ਪਾਣੀ ਹੁਣ ਬਾਦਸ਼ਾਹਪੁਰ ਵਾਲੀ ਸਾਈਡ ਨੂੰ ਜਾਂਦਾ ਪਿਆ ਜੀ। ਬਿਲਕੁਲ ਕੰਢੇ 'ਤੇ ਗੁਰਦੁਆਰਾ ਸਾਹਿਬ ਨੇ ਜੀ ਦੋਵੇਂ ਪਾਸੇ। ਅਤੇ ਤੁਸੀਂ ਆਹ ਮੋਟਰਾਂ ਵੇਖੋ ਜੀ, ਕਿੰਨਾ ਤਗੜਾ ਪ੍ਰਬੰਧ ਹੈ ਜ਼ਿਮੀਂਦਾਰ ਦਾ, ਕਿੰਨਾ ਪਾਣੀ, ਮੰਨ ਕੇ ਚਲੋ ਪਾਣੀ ਖੁੱਲ੍ਹਾ ਮਿਲਦਾ ਜੀ ਇੱਥੇ। ਜਦੋਂ ਕੱਦੂ ਵਗੈਰਾ ਕਰਨਾ ਨਾ, ਭਾਵੇਂ ਵੀਹ ਤੀਹ ਕਿੱਲੇ ਇੱਕ ਦਿਨ 'ਚ ਕਰ ਲਓ ਜੀ, ਇੰਨਾ ਖੁੱਲ੍ਹਾ ਪਾਣੀ ਮਿਲਦਾ। ਅਤੇ ਆਹ ਵੇਖੋ ਜੀ ਤੁਸੀਂ, ਅੱਗੇ ਵਿਖਾਉਂਦੇ ਹਾਂ ਤੁਹਾਨੂੰ। ਇਹ ਆ ਗਿਆ ਜੀ ਦਾਬਣਖੇੜੀ ਰੋਡ, ਜਿੱਧਰ ਆਪਾਂ ਜਾਂਦੇ ਪਏ ਹਾਂ। ਅਤੇ ਆਹ ਘੱਗਰ ਦਾ ਸਾਰਾ ਪਾਣੀ ਵੇਖੋ ਕਿੰਨਾ ਝੋਨਾ ਖਰਾਬ ਕਰਤਾ ਜੀ। ਸਾਹਮਣੇ ਵੇਖੋ ਜੀ, ਰੋਕ ਕੇ ਤੁਹਾਨੂੰ ਵਿਖਾਉਂਦੇ ਹਾਂ।
ਸਾਹਮਣੇ ਵਾਲਾ ਝੋਨਾ ਵੇਖੋ, ਕੱਲੀਆਂ ਮੂੰਜਰਾਂ ਬਾਹਰ ਨੇ, ਫੁੱਟ ਕੁ ਬਾਹਰ ਹੈ, ਤਿੰਨ ਫੁੱਟ ਪਾਣੀ 'ਚ ਚਾਰ। ਅਤੇ ਉਹ ਦੂਰ ਤੱਕ ਵੇਖੋ ਕਿੰਨਾ ਨੁਕਸਾਨ ਹੈ ਜੀ ਝੋਨਿਆਂ ਦਾ। ਅਤੇ ਇਹ ਸਾਹਮਣੇ ਸੜਕ ਦੇ ਉੱਤੇ ਵੇਖੋ, ਪਾਣੀ ਦੂਜੇ ਪਾਸੇ ਨੂੰ ਕ੍ਰੋਸ ਕਰਦਾ ਅਤੇ ਫਿਰ ਉੱਧਰ ਨੂੰ ਜਾਈ ਜਾਂਦਾ ਘੁੰਮ ਘੁਮਾ ਕੇ ਘੱਗਰ ਵਾਲੇ ਪਾਸੇ ਨੂੰ। ਪਾਣੀ ਚੱਲਦਾ ਪਿਆ ਜੀ ਉੱਤੋਂ। ਅਤੇ ਇਹ ਹਰਿਆਣੇ ਨੂੰ ਸੜਕ ਜਾਂਦੀ ਦਾਬਣ ਖੇੜੀ, ਹਰਿਆਣੇ ਦਾ ਪਿੰਡ ਜੀ, ਬਾਰਡਰ ਪੈ ਜਾਂਦਾ ਹਰਿਆਣੇ ਪੰਜਾਬ ਦਾ। ਹੁਣ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਹਰਚੰਦਪੁਰਾ ਪਿੰਡ ਦੇ ਘੱਗਰ ਦਰਿਆ ਦੇ ਪੁਲ ਕੋਲ, ਅਤੇ ਹੈਗੇ ਜੀ ਆਪਾਂ ਇਸ ਟਾਈਮ ਪੰਜਾਬ ਦੇ ਵਿੱਚ, ਅਤੇ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਜੀ ਇੱਥੋਂ ਦੋ ਕਿਲੋਮੀਟਰ ਅੱਗੇ ਜਾ ਕੇ। ਵੇਖੋ ਜੀ ਉਹ ਕਿੱਥੋਂ ਤੱਕ ਪਾਣੀ, ਅੱਗੇ ਪਾਣੀ ਹੋਰ ਗੋਡੇ ਗੋਡੇ ਹੋ ਜਾਂਦਾ ਜੀ। ਅਤੇ ਹਜੇ ਤਾਂ ਚਲੋ ਬੰਨ ਬੰਨ੍ਹ ਲਿਆ ਅਤੇ ਨਹੀਂ ਤਾਂ ਬੜਾ ਨੁਕਸਾਨ ਹੋਰ ਜ਼ਿਆਦਾ ਹੋਣਾ ਸੀ, ਪਰ ਪਾਣੀ ਹਜੇ ਫਿਰ ਵੀ ਘੱਗਰ ਦਾ ਇੱਧਰ ਦੀ ਪਈ ਜਾਂਦਾ, ਜਿਹੜਾ ਪੈਲੀਆਂ ਵਿੱਚ ਦੀ ਹੋ ਕੇ ਦੂਜੇ ਪਾਸੇ ਨੂੰ ਲੰਘੀ ਜਾਂਦਾ। ਨੁਕਸਾਨ ਤਾਂ ਕਰ ਗਿਆ ਜੀ ਕਾਫੀ, ਸੈਂਕੜੇ ਏਕੜ ਫਸਲ ਦਾ ਨੁਕਸਾਨ ਹੈ ਜੀ। ਇੱਧਰਲੇ ਪਾਸੇ ਵੀ ਕਾਫੀ ਪਾਣੀ ਦੂਰ ਤੱਕ ਫਿਰਿਆ, ਤੁਹਾਨੂੰ ਵਿਖਾਉਂਦੇ ਜ਼ੂਮ ਕਰਕੇ। ਉਹ ਵੇਖੋ ਦੂਰ ਤੱਕ ਪਾਣੀ ਚਮਕਦਾ ਪਿਆ। ਜ਼ੂਮ ਕਰਦੇ ਹਾਂ ਜੀ ਆਪਾਂ ਉੱਥੇ। ਇਹ ਉਹ ਵੇਖੋ ਜੀ ਸਾਹਮਣੇ ਕਿੱਥੋਂ ਤੱਕ ਪਾਣੀ ਘੱਗਰ ਦਾ ਪਹੁੰਚ ਗਿਆ ਜੀ। ਕਿੰਨੇ ਸੈਂਕੜੇ ਏਕੜ ਫਸਲ ਖਰਾਬ ਹੋਈ ਹੋਣੀ ਹੈ ਜਿਹੜੀ ਦਿਸਦੀ ਹੋਈ ਨਹੀਂ ਪਈ ਆਪਾਂ ਨੂੰ। ਉਹ ਵੇਖੋ ਜੀ ਨਾਲ ਨਾਲ ਕਿੰਨਾ ਨੁਕਸਾਨ ਹੈ ਜੀ। ਵੇਖੋ ਜੀ ਵਿੱਚੋਂ ਦੀ ਪਾਣੀ ਦਿਸਦਾ ਪਿਆ ਆਪਾਂ ਨੂੰ। ਅਤੇ ਆਹ ਘੱਗਰ ਦਰਿਆ ਦਾ ਬੰਨ੍ਹ ਹੈ ਜੀ, ਇਹ ਬੰਨ੍ਹ ਦੂਰ ਵੱਜਿਆ ਹੋਇਆ ਘੱਗਰ ਦਰਿਆ ਤੋਂ। ਉਹ ਹਰਿਆਣੇ ਦੇ ਪਿੰਡ ਨੇ ਉਹ ਬੰਨ੍ਹ ਤੋਂ ਪਾਰ ਦਿਸਦੇ ਜਿਹੜੇ, ਉੱਧਰ ਹਰਿਆਣਾ ਆ ਗਿਆ ਜੀ। ਇਹ ਦਾਬਣ ਖੇੜੀ ਰੋਡ ਹੈ ਜੀ, ਹਰਚੰਦਪੁਰਾ ਤੋਂ ਦਾਬਣ ਖੇੜੀ ਰੋਡ। ਅਤੇ ਆਹ ਝੋਨੇ ਦੇ ਵਿੱਚ ਪਾਣੀ ਚੈੱਕ ਕਰੋ ਜੀ, ਵੇਖੋ ਕੀ ਹਾਲ ਨੇ। ਝੋਨਾ ਨਿਸਰਿਆ ਪਿਆ, ਪਝੱਤਰ ਪਰਸੈਂਟ ਕੁ ਨਿਸਰ ਗਿਆ ਜੀ। ਅਤੇ ਵਿੱਚ ਪਾਣੀ ਵੇਖੋ ਕਿੰਨਾ, ਨਾ ਤਾਂ ਬੰਦਾ ਸਪਰੇਅ ਕਰ ਸਕਦਾ ਜੀ। ਆ ਗਏ ਜੀ ਆਪਾਂ ਪੁਲ ਦੇ ਉੱਤੇ, ਘੱਗਰ ਦਰਿਆ ਦਾ ਪੁਲ ਜੀ ਹਰਚੰਦਪੁਰਾ, ਬਾਦਸ਼ਾਹਪੁਰ ਦੇ ਨੇੜੇ ਜਿਹੜਾ ਪਿੰਡ ਪੈਂਦਾ ਜੀ। ਅਤੇ ਆਹ ਵੇਖੋ ਜੀ ਪਾਣੀ ਦੂਜੇ ਪਾਸਿਓਂ ਤੁਹਾਨੂੰ ਵਿਖਾਉਂਦੇ ਹਾਂ। ਬਿਲਕੁਲ ਘੱਗਰ ਦਰਿਆ ਗੁਰਦੁਆਰਾ ਸਾਹਿਬ ਦੇ ਨਾਲ ਦੀ ਲੰਘਦਾ ਜੀ। ਆਹ ਵੇਖੋ ਜੀ ਮੋਟਰਾਂ, ਜਿਹੜਾ ਪਾਣੀ ਚੱਕ ਕੇ ਹੌਦੀਆਂ 'ਚ ਫਿਰ ਪਾਈਪਲਾਈਨ 'ਚ ਜਾਂਦਾ ਜੀ ਅਤੇ ਜ਼ਮੀਨਾਂ 'ਚ ਪਹੁੰਚਦਾ ਜੀ, ਖੇਤਾਂ ਨੂੰ ਹਰਾ ਭਰਾ ਕਰਦਾ ਜੀ। ਉਹ ਸਾਹਮਣੇ ਬਾਦਸ਼ਾਹਪੁਰ ਬੀੜ ਹੈ ਜੀ, ਜਿਹੜੇ ਉਹ ਦਿਸਦੇ ਨੇ ਦਰਖਤ ਸੰਘਣੇ ਜੀ। ਅਤੇ ਇੱਧਰ ਵੀ ਐਵੇਂ ਗੁਰਦੁਆਰਾ ਸਾਹਿਬ ਬਿਲਕੁਲ ਕਿਨਾਰੇ 'ਤੇ। ਅਤੇ ਇੱਕ ਵਾਰੀ ਤੁਹਾਨੂੰ ਉਹ ਜ਼ੂਮ ਕਰਕੇ ਵਿਖਾ ਦਈਏ ਜਿੱਧਰੋਂ ਆਪਾਂ ਆਏ ਹਾਂ। ਹੁਣ ਆਪਾਂ ਇੱਥੇ ਖੜ੍ਹੇ ਸਾਂ ਜਿੱਥੇ ਪਾਣੀ ਹੈ ਸੜਕ ਦੇ ਉੱਤੇ, ਅਤੇ ਆਹ ਪਾਣੀ ਹੁਣ ਜਾਂਦਾ ਪਿਆ ਜੀ ਬਾਦਸ਼ਾਹਪੁਰ ਵੱਲ ਨੂੰ, ਯਾਨੀ ਕਿ ਪਾਣੀ ਜਾਂਦਾ ਪਿਆ ਬਾਦਸ਼ਾਹਪੁਰ ਦੇ ਪਿੰਡਾਂ ਕੋਲੋਂ ਹੋ ਕੇ ਖਨੌਰੀ ਮੰਡੀ, ਠੀਕ ਹੈ ਜੀ, ਉੱਧਰ ਨੂੰ ਪਾਣੀ ਜਾਂਦਾ ਪਿਆ।
ਅਤੇ ਪਾਣੀ ਪਿੱਛੋਂ ਆਉਂਦਾ ਪਿਆ, ਪਿੰਡ ਸਰੌਲੇ ਕੋਲੋਂ ਆਉਂਦਾ ਪਿਆ ਜੀ, ਹੋਰ ਵੀ ਕਈ ਪਿੰਡ ਨੇ ਨਾਲ ਹਰਿਆਣੇ ਪੰਜਾਬ ਦੇ। ਅਤੇ ਆਪਾਂ ਇੱਥੋਂ ਚੱਲ ਪਏ ਹਾਂ ਹੁਣ, ਤੁਹਾਨੂੰ ਹੁਣ ਵਾਪਸ ਉੱਥੇ ਹੀ ਲੈ ਕੇ ਜਾਣਾ ਜਿਹੜੇ ਬੰਨ੍ਹ 'ਤੇ ਤੰਬੂ ਲੱਗਿਆ ਨਾ, ਉੱਥੇ ਤੁਹਾਨੂੰ ਵਿਖਾਉਂਦੇ ਹਾਂ। ਅਤੇ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਜੇ। ਆਹ ਸਾਹਮਣੇ ਗੁਰਦੁਆਰਾ ਸਾਹਿਬ ਨਵਾਂ ਬਣਦਾ ਪਿਆ ਜੀ, ਕਾਰ ਸੇਵਾ ਵਾਲੇ ਬਣਾਉਂਦੇ ਪਏ ਨੇ ਜੀ। ਇੱਧਰ ਵੀ ਗੁਰਦੁਆਰਾ ਸਾਹਿਬ ਜੀ। ਅਤੇ ਆਹ ਵੇਖੋ ਜਿੱਥੋਂ ਤੱਕ ਨਿਗਾਹ ਜਾਏਗੀ ਝੋਨੇ ਵੇਖੋ ਤੁਸੀਂ, ਕਿੰਨੀਆਂ ਸੋਹਣੀਆਂ ਜ਼ਮੀਨਾਂ ਨੇ, ਹਰੇ ਭਰੇ ਖੇਤ। ਅਤੇ ਆਹ ਆ ਗਏ ਜੀ ਆਪਾਂ ਉਸੇ ਬੰਨ੍ਹ ਦੇ ਉੱਤੇ ਜਿੱਥੇ ਆਪਾਂ ਮੇਨ ਆਏ ਹਾਂ ਜਿਹਦੇ ਕਰਕੇ। ਅਤੇ ਬੜੇ ਦਿਨਾਂ ਦੀ ਵੀਡੀਓ ਵਾਇਰਲ ਹੁੰਦੀ ਪਈ, ਮੋਟਰਸਾਈਕਲ ਅੱਗੇ ਰੋਕ ਕੇ ਅਤੇ ਆਪਾਂ ਆਓ ਤੁਹਾਨੂੰ ਵਿਖਾਈਏ। ਅਤੇ ਚੱਲ ਪਏ ਜੀ ਆਪਾਂ ਉਸੇ ਬੰਨ੍ਹ ਦੇ ਉੱਤੇ। ਉਹ ਦੂਰ ਜਿਹੜੇ ਦਰੱਖਤ ਦਿਸਦੇ ਨੇ ਉਹ ਬੀੜ ਹੈ ਜੀ, ਜੰਗਲ ਬਾਦਸ਼ਾਹਪੁਰ ਦਾ, ਅਤੇ ਉਹਦੇ ਵਿੱਚ ਦੀ ਦਰਿਆ ਲੰਘ ਕੇ ਆਉਂਦਾ ਜੀ। ਅਤੇ ਆਹ ਵੇਖੋ ਜੀ, ਇੱਥੋਂ ਝੋਨਾ ਪੱਟ ਪੱਟ ਕੇ ਸਾਰਾ ਆਹ ਬੰਨ੍ਹ ਬਣਾਇਆ ਜੀ, ਵੱਟ ਬਣਾਈ ਜੀ ਇੱਕ ਹਿਸਾਬ ਦੀ ਵੱਡੀ ਸਾਰੀ। ਅਤੇ ਆਹ ਜ਼ਿਮੀਂਦਾਰਾਂ ਦੇ ਵੇਖੋ ਜੀ ਪ੍ਰਬੰਧ ਕੀਤੇ ਹੋਏ, ਆਇਸ਼ਰ ਟਰੈਕਟਰ ਦਾ ਇੰਜਣ ਲਾਇਆ ਜੀ ਨਾਲ, ਇੱਥੋਂ ਪਾਣੀ ਹੌਦੀਆਂ ਰਾਹੀਂ ਪਾਈਪਲਾਈਨਾਂ ਦੱਬੀਆਂ ਹੋਈਆਂ ਸਾਰੀਆਂ ਝੋਨਿਆਂ ਦੇ ਵਿੱਚ ਜਾਂਦਾ ਜੀ, ਫਸਲਾਂ 'ਚ ਦੂਰ ਦੂਰ ਤੱਕ ਪਾਣੀ ਜਾਂਦਾ ਜੀ ਜ਼ਮੀਨਾਂ 'ਚ। ਅਤੇ ਆਹ ਵੇਖੋ ਜੀ ਹੁਣ ਕਿੰਨਾ ਨੁਕਸਾਨ ਹੋਇਆ ਜੀ ਇੱਥੇ ਜ਼ਿਮੀਂਦਾਰ ਦਾ। ਭਾਵੇਂ ਉਹਨੂੰ ਖਰਚਾ ਪਾਣੀ ਦੇ ਵੀ ਦਿੱਤਾ ਜਾਏ, ਹਰਜਾਨਾ ਭਰ ਵੀ ਦਿੱਤਾ ਜਾਏ, ਪਰ ਮਨ ਨਹੀਂ ਖੁਸ਼ ਹੁੰਦਾ ਜ਼ਿਮੀਂਦਾਰ ਦਾ, ਕਿਉਂਕਿ ਇੱਕ ਬੂਟਾ ਵੀ ਮਿੱਧਿਆ ਜਾਏ ਤਾਂ ਆਪਣੇ ਦਿਲ ਨੂੰ ਕੁਝ ਹੁੰਦਾ। ਇੱਥੋਂ ਫਿਰ ਸਾਰੀ ਮਿੱਟੀ ਜੇ ਸੀ ਬੀ ਨਾਲ ਪੱਟ ਪੱਟ ਕੇ ਇੱਥੇ ਲਾਈ, ਤਾਂ ਜੋ ਨਹੀਂ ਤਾਂ ਇਹਨੇ ਪਿੰਡਾਂ ਦੇ ਪਿੰਡ ਸੱਤ ਅੱਠ ਪਿੰਡਾਂ 'ਚ ਮਾਰ ਕਰਨੀ ਸੀ। ਵੇਖ ਲਓ ਕਿੰਨਾ ਰਕਬਾ ਆਉਣਾ ਸੀ ਸੱਤ ਅੱਠ ਪਿੰਡਾਂ ਦੇ ਵਿੱਚ। ਅਤੇ ਤੁਸੀਂ ਪਾਣੀ ਦਾ ਲੈਵਲ ਚੈੱਕ ਕਰੋ ਜੀ, ਭਾਵੇਂ ਦੋ ਇੰਚ ਪਾਣੀ ਘੱਟ ਗਿਆ, ਪਰ ਪਾਣੀ ਹਜੇ ਵੀ ਜ਼ਮੀਨ ਦੇ ਪੱਧਰ ਨਾਲੋਂ, ਜ਼ਮੀਨ ਦੇ ਲੈਵਲ ਨਾਲੋਂ ਉੱਚਾ ਪਾਣੀ ਵੇਖੋ, ਤਿੰਨ ਚਾਰ ਫੁੱਟ ਪਾਣੀ ਹਜੇ ਵੀ ਉੱਚਾ ਜ਼ਮੀਨ ਦੇ ਲੈਵਲ ਨਾਲੋਂ। ਜੇ ਟੁੱਟ ਗਿਆ ਤਾਂ ਵੇਖੋ ਹਾਹਾਕਾਰ ਮਚਾ ਦੇਗਾ, ਸਾਰਾ ਕੁਝ ਫਨਾਹ ਕਰ ਦੇਗਾ ਜੀ। ਪਰ ਚਲੋ ਪਰਮਾਤਮਾ ਕਿਰਪਾ ਰੱਖੇ, ਇਹ ਬੰਨ੍ਹ ਨਾ ਹੀ ਟੁੱਟੇ ਤਾਂ ਚੰਗੀ ਗੱਲ ਹੈ ਜੀ, ਬਚਿਆ ਰਹੇ। ਪਰ ਪੰਜਾਬੀਆਂ ਨੇ ਹਿੰਮਤ ਨਹੀਂ ਹਾਰੀ ਜੀ, ਕਿਸਾਨਾਂ ਨੇ ਦਿਨ ਰਾਤ ਸੇਵਾ ਕੀਤੀ ਇੱਥੇ, ਦੂਰੋਂ ਦੂਰੋਂ ਪਿੰਡਾਂ ਦੇ ਲੋਕ ਆ ਕੇ ਅਤੇ ਸੇਵਾ ਨਿਭਾਈ ਜੀ ਇੱਥੇ ਦਿਨ ਰਾਤ, ਅਤੇ ਤਾਂ ਹੀ ਪਾਣੀ ਰੋਕ ਸਕੇ ਨੇ। ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਬੰਦਾ ਇਕੱਠਾ ਹੋ ਗਿਆ ਸੀ। ਹੁਣ ਤਾਂ ਚਲੋ ਅੱਜ ਹਾਲਾਤ ਠੀਕ ਨੇ, ਆਪਾਂ ਤੁਹਾਨੂੰ ਮੌਜੂਦਾ ਹਾਲਾਤ ਵਿਖਾਉਂਦੇ ਪਏ ਹਾਂ। ਇਹ ਅੱਜ ਗਿਆਰਾਂ ਸਤੰਬਰ ਅਤੇ ਦਿਨ ਵੀਰਵਾਰ ਵੀਹ ਸੌ ਪੱਚੀ ਅਤੇ ਸਮਾਂ ਸ਼ਾਮ ਦਾ ਪੰਜ ਵਜੇ ਦਾ, ਅਤੇ ਆਪਾਂ ਵੀਡੀਓ ਬਣਾਉਂਦੇ ਪਏ ਹਾਂ। ਵੇਖੋ ਜੀ, ਆਹ ਅੱਗੇ ਫਿਰ ਮੋਟਰਾਂ ਆ ਗਈਆਂ ਜੀ ਉੱਤੇ ਹੀ ਕੰਢੇ 'ਤੇ, ਅਤੇ ਨਾਲ ਹਰੇ ਭਰੇ ਝੋਨੇ ਨਿਸਰੇ ਪਏ ਨੇ, ਬਾਸਮਤੀਆਂ ਕੁਝ ਦਿਨਾਂ ਨੂੰ ਵੱਢਣ ਵਾਲੀਆਂ ਸਨ। ਅਤੇ ਹੈ ਤਾਂ ਕਾਫੀ, ਭਾਵੇਂ ਪਾਣੀ ਰੋਕ ਵੀ ਲਿਆ ਫਿਰ ਵੀ ਨੁਕਸਾਨ ਜਿਹੜਾ ਝੋਨਿਆਂ ਦੇ ਵਿੱਚ ਪਾਣੀ ਖੜ੍ਹਾ ਉਹ ਵੀ ਨੁਕਸਾਨ ਕਰਦਾ ਜੀ, ਕਿਉਂਕਿ ਟਾਈਮ ਸਿਰ ਫਿਰ ਵੱਢਿਆ ਨਹੀਂ ਜਾਂਦਾ, ਮਸ਼ੀਨਾਂ ਖੁੱਭ ਕੇ ਚੱਲਦੀਆਂ। ਅਤੇ ਆਹ ਵੇਖੋ ਜੀ ਤੁਸੀਂ ਪਾਈਪਲਾਈਨਾਂ ਕਿਹੜੇ ਹਿਸਾਬ ਨਾਲ ਕੀਤੀਆਂ, ਆਮ ਕਾਰੀਗਰ ਇੱਥੇ ਮਿਸਤਰੀ ਪਾਈਪਲਾਈਨਾਂ ਨਹੀਂ ਕਰ ਸਕਦਾ ਜੀ।
ਚੰਗਾ ਤਕੜਾ ਕਾਰੀਗਰ ਪਾਈਪਲਾਈਨ ਕਰੇਗਾ ਤੇ ਕਾਮਯਾਬ ਰਹਿੰਦੀ ਹੈ ਜੀ। ਉੱਤੇ ਹੌਦੀ, ਫਿਰ ਵਿੱਚ ਦੀ ਅੰਦਰ ਦੀ ਪਾਈਪਲਾਈਨ, ਉੱਚੀਆਂ ਉੱਚੀਆਂ ਪਾਈਪਲਾਈਨਾਂ, ਨਾਲ ਕਨੈਕਸ਼ਨ ਵਾਲੇ ਟਿਊਬਵੈੱਲ ਅਲੱਗ ਤੋਂ, ਅਤੇ ਜਿਹੜੀਆਂ ਮੋਟਰਾਂ ਪਾਣੀ 'ਚ ਸਮਰਸੀਬਲ ਲਮਕਾਈਆਂ ਉਹ ਅਲੱਗ ਤੋਂ, ਅਤੇ ਆਹ ਇੰਜਣ ਅਲੱਗ ਤੋਂ ਪੱਖੇ ਨਾਲ, ਅਤੇ ਫਿਰ ਨਾਲ ਪਟੇ ਵਾਲੀ ਮੋਟਰ ਅਲੱਗ ਤੋਂ ਜੀ। ਵੇਖੋ ਕਿੰਨਾ ਤਕੜਾ ਪਾਣੀ ਦਾ ਪ੍ਰਬੰਧ ਕੀਤਾ ਜੀ। ਉੱਤੇ ਲਾਈਟਾਂ ਲੂਟਾਂ ਲਾ ਕੇ, ਲਾਈਟਾਂ ਫਿਰ ਬੰਨ ਕਰਕੇ ਲਾਈਆਂ ਵੀ ਪਾਣੀ ਰਾਤ ਨੂੰ ਵੀ ਦਿਸਦਾ ਰਹੇ ਵੀ ਕੀ ਲੈਵਲ ਚੱਲਦਾ, ਵੀ ਕੋਈ ਖਤਰਾ ਤਾਂ ਨਹੀਂ। ਅੱਗੇ ਵੇਖੋ ਤੁਸੀਂ ਪਾਣੀ ਕਿਵੇਂ ਰੋਕਿਆ ਜੀ ਥੈਲੇ ਲਾ ਲਾ ਕੇ, ਅਤੇ ਅੰਦਰਲੇ ਪਾਸੇ ਲਾਈ ਤਰਪਾਲ ਪੰਜਾਬੀਆਂ ਨੇ, ਕਮਾਲ ਕਰਤੀ ਜੀ। ਵੇਖੋ ਦਰਿਆ ਦਾ ਪਾਣੀ ਰੋਕਤਾ ਜੀ। ਆਹ ਵੇਖੋ ਜੀ, ਉਹ ਸਾਹਮਣੇ ਸਾਰਾ ਜੰਗਲ ਆ ਗਿਆ ਜੀ, ਬਾਦਸ਼ਾਹਪੁਰ ਬੀੜ ਆ ਗਈ ਜੀ। ਅਤੇ ਆਹ ਝੋਨਾ ਬਾਸਮਤੀ ਵੇਖੋ ਤੁਸੀਂ, ਲਾਲੀ ਮਾਰਨ ਮਾਰਦਾ ਪਿਆ ਥੋੜ੍ਹੀ ਥੋੜ੍ਹੀ, ਅਤੇ ਬਸ ਥੋੜ੍ਹੇ ਦਿਨਾਂ ਨੂੰ ਵੱਢਣ ਵਾਲਾ ਸੀ ਇਹ। ਚਲੋ ਹਜੇ ਵੀ ਪਰਮਾਤਮਾ ਸੁੱਖ ਰੱਖੇ, ਸੁੱਖੀ ਸਾਂਦੀ ਵੱਢਿਆ ਜਾਏ। ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਲੈ ਕੇ ਦੂਰ ਤੱਕ ਚੱਲਾਂਗੇ ਜੀ ਆਪਾਂ, ਜਿੱਥੋਂ ਤੱਕ ਜਾ ਹੋਇਆ। ਆਹ ਵੇਖੋ ਜੀ, ਤਰਪਾਲ ਲਾਈ ਹੋਈ ਜੀ ਉੱਤੇ, ਅੰਦਰਲੇ ਪਾਸੇ ਤਰਪਾਲ ਲੱਗੀ ਵੇਖੋ ਜੀ। ਵੇਖੋ ਕਿੰਨੇ ਥੈਲੇ ਮਿੱਟੀ ਦੇ ਭਰ ਕੇ ਲਾਏ ਅਤੇ ਬੰਨ੍ਹ ਬਣਾ ਕੇ ਪਾਣੀ ਰੋਕਿਆ ਹੋਇਆ ਜੀ ਵੇਖੋ। ਅਤੇ ਵਿੱਚ ਦੀ ਜੇ ਸੀ ਬੀ ਨੇ ਵੀ ਕਾਫੀ ਨੁਕਸਾਨ ਕੀਤਾ ਝੋਨੇ ਦੇ ਵਿੱਚ ਦੀ। ਆਹ ਸਿਸਟਮ ਹੈ ਜੀ ਇੱਥੇ। ਆਹ ਪਾਣੀ ਜਿਹੜਾ ਇੱਥੋਂ ਉਛਲਦਾ ਸੀ ਨਾ ਪਾਣੀ, ਇਹ ਵੀਡੀਓ ਬੜੀ ਵਾਇਰਲ ਹੁੰਦੀ ਪਈ ਸੀ ਚਾਰ ਪੰਜ ਦਿਨਾਂ ਤੋਂ। ਇੱਥੇ ਫਿਰ ਮੋੜ ਪੈਂਦੇ ਨੇ, ਮੋੜ 'ਚ ਹੀ ਫਿਰ ਜ਼ਿਆਦਾ ਪਾਣੀ ਟੁੱਟਣ ਦਾ ਖਤਰਾ ਹੁੰਦਾ। ਉੱਥੋਂ ਪਾਣੀ ਜ਼ਿਆਦਾ ਟੁੱਟਦਾ ਮੋੜ 'ਚੋਂ, ਅਤੇ ਮੋੜ 'ਚ ਹੀ ਬੰਨ੍ਹ ਮਜ਼ਬੂਤ ਜ਼ਿਆਦਾ ਕਰਨੇ ਚਾਹੀਦੇ ਨੇ। ਦੂਜੇ ਬੰਨ੍ਹ ਵੀ ਵੈਸੇ ਮਜ਼ਬੂਤ ਹੋਣ ਤਾਂ ਚੰਗੀ ਗੱਲ ਹੈ। ਆਪਾਂ ਹੋਰ ਅੱਗੇ ਲੈ ਕੇ ਜਾਂਦੇ ਹਾਂ। ਵੇਖੋ ਘੱਗਰ ਤਾਂ ਇੱਥੋਂ ਆ ਗਿਆ, ਉਹ ਪਾਣੀ ਆਉਂਦਾ ਪਿਆ, ਅਤੇ ਪਰ ਆਹ ਇੱਧਰ ਨੂੰ ਕੀ ਸਿਸਟਮ ਹੈ, ਤ੍ਰਿਕੋਣ ਜਿਹੀ ਜਿਹੜੀ ਬਣੀ ਤੁਹਾਨੂੰ ਵਿਖਾਉਂਦੇ ਹਾਂ। ਮੈਨੂੰ ਤਾਂ ਕੋਈ ਸਮਝ ਨਹੀਂ ਆਈ ਵੀ ਇਹ ਕਾਹਤੋਂ ਹੈ। ਅਤੇ ਆਪਾਂ ਚੱਲਦੇ ਹਾਂ ਅੱਗੇ, ਜੇ ਤੁਹਾਡੀ ਸਮਝ 'ਚ ਆਈ ਤਾਂ ਦੱਸਿਓ ਵੀ ਕੀ ਚੱਕਰ ਹੈ ਜੀ ਇਹ। ਅਤੇ ਅੱਗੇ ਹੋਰ ਵੀ ਤੁਹਾਨੂੰ ਵਿਖਾਉਂਦੇ ਹਾਂ। ਕਿਸ਼ਤੀ ਤੱਕ ਰੱਖੀ ਹੋਈ ਜੀ ਇੱਥੇ ਜ਼ਿਮੀਂਦਾਰਾਂ ਨੇ, ਪੂਰੇ ਪ੍ਰਬੰਧ ਨੇ ਜੀ। ਸਰਕਾਰਾਂ ਨੇ ਨਹੀਂ, ਇਹ ਸਾਰਾ ਕਿਸਾਨਾਂ ਨੇ ਆਪ ਰੋਕਿਆ ਜੀ। ਸਰਕਾਰਾਂ ਦੇ ਇੱਥੇ ਕੋਈ ਯੋਗਦਾਨ ਨਹੀਂ ਹੈਗਾ ਜੀ। ਇਹ ਸਾਰਾ ਆਪ ਮਿਹਨਤ ਕਰਕੇ ਰੋਕਿਆ ਜੀ ਪਾਣੀ। ਸਾਰੇ ਪੰਜਾਬ ਦੇ ਵਿੱਚ ਹੀ ਕਿਸਾਨਾਂ ਨੇ ਮਿਹਨਤਾਂ ਕੀਤੀਆਂ ਨੇ ਪਾਣੀ ਰੋਕਣ ਨੂੰ। ਕਈ ਥਾਵਾਂ 'ਤੇ ਚਲੋ ਕੋਸ਼ਿਸ਼ ਕੀਤੀ, ਨਹੀਂ ਰੋਕ ਸਕੇ, ਨੁਕਸਾਨ ਹੋਇਆ ਜੀ ਬੜਾ ਇੱਧਰ ਮਾਝਾ ਸਾਈਡ, ਅਤੇ ਜਿੱਥੇ ਬਚਾ ਸਕੇ ਬਚਾਈਆਂ ਵੀ ਨੇ ਜੀ ਜ਼ਮੀਨਾਂ ਆਪਣੀਆਂ ਫਸਲਾਂ ਪਾਣੀ ਤੋਂ। ਕਿਸਾਨਾਂ ਦੇ ਆਸਰੇ ਛੱਡਿਆ ਹੁੰਦਾ ਤਾਂ ਹੁਣ ਨੂੰ ਤਾਂ ਬੜਾ ਕੁਝ ਆਪਣਾ ਨੁਕਸਾਨ ਹੋ ਜਾਣਾ ਸੀ ਬੜਾ ਵੱਡਾ। ਕਿਸਾਨ ਆਪਣਾ ਸਰਕਾਰਾਂ ਨੇ ਕੁਝ ਛੱਡਣ ਆਪਣਾ ਕਰਨਾ ਨਹੀਂ ਸੀ, ਆਪਾਂ ਉਹਨਾਂ ਦੇ ਆਸਰੇ ਬੈਠੇ ਰਹਿਣਾ ਸੀ। ਪਰ ਆਪਾਂ ਸਮਝਦਾਰ ਹਾਂ ਸਾਰੇ ਜਾਣੇ, ਪਤਾ ਵੀ ਸਰਕਾਰਾਂ ਦੇ ਆਸਰੇ ਬਹਿ ਕੇ ਨਹੀਂ ਕੁਛ ਹੋਣਾ, ਇਹ ਸਾਰਾ ਆਪਾਂ ਨੂੰ ਆਪ ਹੀ ਹੱਲਾ ਮਾਰਨਾ ਪੈਣਾ ਸੀ।
ਇਹ ਸਾਰਾ ਪੰਜਾਬੀਆਂ ਦੇ ਏਕੇ ਸਦਕਾ ਹੋਇਆ ਜੀ, ਵੀ ਏਕਾ ਸੀ ਅਤੇ ਮਿਹਨਤ ਕਰਕੇ ਪਾਣੀ ਰੋਕ ਲਿਆ। ਅਤੇ ਆਹ ਵੇਖੋ, ਅੰਦਰ ਲਸਰ ਵੜਦੀ ਵੇਖੋ ਜੀ ਆਹ ਪਾਣੀ ਦੀ, ਵੀ ਇਹ ਕਾਹਦੇ ਵਾਸਤੇ ਜੀ। ਇੱਥੇ ਨਾਲੇ ਦਰਖਤ ਖੜ੍ਹੇ ਨੇ। ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਇੱਥੋਂ ਤੱਕ। ਤੇ ਲੱਗੇ ਹੋਏ ਨੇ ਥੈਲੇ ਮਿੱਟੀ ਦੇ, ਜਿੱਥੋਂ ਪਾਣੀ ਜ਼ਿਆਦਾ ਟੁੱਟਦਾ ਸੀ। ਅਤੇ ਆਹ ਵੇਖੋ, ਵਿੱਚ ਕਿਸ਼ਤੀ ਵੀ ਖੜ੍ਹੀ। ਅੱਗੇ ਫਿਰ ਉਹ ਤ੍ਰਿਕੋਣ ਜਿਹੀ ਬਣੀ, ਟੋਆ ਜਿਹਾ ਥੱਲੇ ਨੂੰ ਮਾਰਿਆ, ਪਤਾ ਨਹੀਂ ਕਾਹਦੇ ਵਾਸਤੇ। ਅਤੇ ਆਹ ਕਿਸ਼ਤੀ ਵੀ ਰੱਖੀ ਹੋਈ ਨਾਲ। ਆਹ ਵੇਖੋ, ਲੋੜ ਪੈਣ 'ਤੇ ਵਰਤੀ ਜਾਂਦੀ ਹੈ ਜੀ। ਵੀਡੀਓ ਦੇ ਵਿੱਚ ਤੁਸੀਂ ਚੱਲਦੀ ਵੀ ਵੇਖੀ ਹੋਣੀ ਜਦੋਂ ਪੱਤਰਕਾਰ ਆਉਂਦੇ ਨੇ। ਅਤੇ ਆਹ ਵੇਖੋ, ਪਰਲੇ ਬੰਨੇ ਵੀ ਗੱਟੇ ਲਾਏ ਹੋਏ ਨੇ, ਆਪਣਾ ਥੈਲੇ ਲਾਏ ਹੋਏ ਨੇ ਮਿੱਟੀ ਦੇ ਭਰ ਕੇ। ਅਤੇ ਪਾਣੀ ਤੋਂ ਸਿੱਧਾ ਲੰਘ ਗਿਆ ਘੱਗਰ ਦਾ ਉੱਥੋਂ, ਅਤੇ ਇੱਧਰ ਨੂੰ ਇਹ ਅੰਦਰ ਤ੍ਰਿਕੋਣ ਜਿਹੀ ਬਣੀ ਹੋਈ ਏ। ਅਤੇ ਅੱਗੇ ਚੱਲ ਕੇ ਵੇਖਦੇ ਹਾਂ ਵੀ ਕੀ ਚੀਜ਼ ਏ। ਉਹ ਅੱਗੇ ਤੱਕ ਚੱਲਾਂਗੇ ਜੀ ਆਪਾਂ। ਆਹ ਵੇਖੋ, ਵਿੱਚ ਇੱਕ ਜਿਹਾ ਖੜ੍ਹਾ ਵੀ ਇਹ ਕਾਹਦੇ ਵਾਸਤੇ ਐਵੇਂ ਤ੍ਰਿਕੋਣ ਜਿਹੀ ਬਣੀ ਹੈ, ਸਮਝ ਨਹੀਂ ਆਈ ਕੁਝ। ਇਹ ਤੋੜ ਵੇਖੋ, ਝੋਨਾ ਪੱਟ ਪੱਟ ਕੇ ਲਾਇਆ ਜੀ, ਇਹ ਵੱਟ ਬਣਾਈ ਏ, ਪਾਣੀ ਰੋਕਿਆ ਗਿਆ। ਜਿੱਥੋਂ ਤੱਕ ਪਹੁੰਚਿਆ ਗਿਆ ਚੱਲਾਂਗੇ, ਪਰ ਇਹ ਮੈਨੂੰ ਲੱਗਦਾ ਆਪਣੇ ਤੋਂ ਸਿਰੇ ਬਿਲਕੁਲ ਨਹੀਂ ਪਹੁੰਚਿਆ ਜਾਣਾ ਅਤੇ ਆਪਾਂ ਰਸਤੇ 'ਚ ਹੀ ਮੁੜਨਾ ਪੈਣਾ ਆਪਾਂ ਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ ਆਪਾਂ ਨੂੰ ਅਤੇ ਵੀਡੀਓ ਵੀ ਕਾਫੀ ਲੰਮੀ ਹੋ ਗਈ। ਥੋੜ੍ਹਾ ਜਿਹਾ ਅੱਗੇ ਹੋਰ ਚਲੇ ਜਾਂਦੇ ਉਹ ਮੋੜ ਜੇ ਤੱਕ, ਉੱਥੋਂ ਵੇਖਦੇ ਹਾਂ ਵੀ ਜਾ ਕੇ ਅੱਗੇ ਕੀ ਚੱਕਰ ਹੈ, ਕੀ ਗੱਲਬਾਤ ਹੈ। ਇੱਧਰ ਪਿੰਡ ਆ ਗਏ ਜੀ ਹਰਚੰਦਪੁਰਾ ਅਤੇ ਹਰਚੰਦਪੁਰਾ ਮਾਡਲ ਟਾਊਨ ਅਤੇ ਹਰਚੰਦਪੁਰਾ ਦੇ ਡੇਰੇ ਆ ਗਏ ਜੀ। ਆਹ ਆਪਾਂ ਇੱਧਰੋਂ ਆਏ ਹਾਂ ਜੀ ਬੰਨ 'ਤੇ। ਇਹ ਉਹ ਪਿੰਡ ਜੀ ਹਰਚੰਦਪੁਰਾ ਆਹ ਵਾਲਾ, ਅਤੇ ਆਹ ਆ ਗਿਆ ਜੀ ਹਰਚੰਦਪੁਰਾ ਮਾਡਲ ਟਾਊਨ ਆਹ ਵਾਲਾ ਜੀ। ਅਤੇ ਇੱਕ ਹਰਚੰਦਪੁਰਾ ਦੇ ਡੇਰੇ। ਕਾਫੀ ਰਕਬਾ ਹੋਣਾ ਮੈਨੂੰ ਲੱਗਦਾ ਜੀ ਇਸ ਪਿੰਡ ਦਾ, ਵੱਡਾ ਪਿੰਡ ਜੀ। ਵੇਖੋ ਜੀ, ਥੋੜ੍ਹਾ ਜਿਹਾ ਹੋਰ ਅੱਗੇ ਜਾਂਦੇ, ਫਿਰ ਆਪਾਂ ਵਾਪਸ ਆ ਜਾਂਗੇ। ਇੱਥੇ ਮਿੱਟੀ ਦੇ ਥੈਲੇ ਲਾਉਣ ਦੀ ਚਲੋ ਲੋੜ ਨਹੀਂ ਪਈ, ਉੱਥੇ ਪਿੱਛੇ ਮੋੜ 'ਚ ਹੀ ਪਾਣੀ ਟੁੱਟਦਾ ਸੀ, ਜ਼ਿਆਦਾ ਉਛਲਦਾ ਸੀ। ਇਹ ਨਾ ਅਸਲ 'ਚ ਪਹਿਲਾਂ ਹੈ ਹੀ ਨਹੀਂ ਸੀ ਨਾ ਵੱਟ ਨਾ ਬੰਨ। ਇਹ ਤੇ ਜਦੋਂ ਹੁਣ ਪਾਣੀ ਫਸਲਾਂ 'ਚ ਪੈਣ ਲੱਗਿਆ, ਫਿਰ ਸਾਰੇ ਪਿੰਡਾਂ ਦਿਆਂ ਨੇ ਏਕਾ ਕਰਕੇ ਫਿਰ ਇਹ ਵੱਟ ਬੰਨੀ ਹੈ ਜਾਂ ਬੰਨ ਬੰਨਿਆ। ਪਹਿਲਾਂ ਤਾਂ ਹੈ ਹੀ ਨਹੀਂ ਸੀ ਪਾਣੀ, ਕਿਉਂਕਿ ਹੁਣ ਝੋਨੇ ਵਾਲੀਆਂ ਜ਼ਮੀਨਾਂ ਦੇ ਲੈਵਲ ਤੋਂ ਉੱਚਾ ਦੋ ਤਿੰਨ ਫੁੱਟ, ਤਾਂ ਇਹ ਰੁਕਿਆ। ਜੇ ਨਾ ਵੱਟ ਬੰਨ੍ਹਦੇ, ਵੇਖੋ ਹੁਣ ਨੂੰ ਤਾਂ ਝੋਨਾ ਝਾਨਾ ਸਾਰਾ ਡੁੱਬ ਜਾਣਾ, ਕਈ ਪਿੰਡ ਫਨਾਹ ਕਰ ਦੇਣੇ ਸੀ ਇਹਨੇ।
ਆਹ ਵੇਖੋ ਜੀ, ਇੱਦੋਂ ਅੱਗੇ ਤਾਂ ਹੁਣ ਆਪਾਂ ਨਹੀਂ ਜਾਂਦੇ, ਉੱਥੇ ਤੱਕ ਗਈ ਏ ਵੱਟ ਜੀ। ਉੱਥੋਂ ਘੁੰਮ ਕੇ ਹੁਣ ਇੱਧਰ ਵੇਖਿਆ ਜੇ ਫੇਰ ਆ ਗਈ। ਇਹ ਆਪਣੇ ਨੇੜੇ ਬਿਲਕੁਲ ਹੀ ਆ। ਵੇਖੋ ਇੱਥੇ ਪਰਲੇ ਬੰਨੇ ਵੱਟ ਮਾਰ ਕੇ ਵੇਖੋ ਰੋਕਿਆ, ਪਰਾਂ ਫਿਰ ਝੋਨੇ ਖੜ੍ਹੇ ਨੇ ਅਤੇ ਉਹ ਸਾਹਮਣੇ ਬਾਦਸ਼ਾਹਪੁਰ ਬੀੜ ਦਿਸਦੀ ਪਈ ਸਾਹਮਣੇ ਜੰਗਲ ਜਿਹਾ। ਅਤੇ ਇਹ ਵੇਖੋ ਐਵੇਂ ਕੁਤਰ ਜਿਹੀ ਬਣੀ ਇੱਧਰੋਂ ਅਤੇ ਜਿੱਥੇ ਕਿਸ਼ਤੀ ਖੜ੍ਹੀ ਉੱਥੇ ਤੱਕ ਵੀ ਕਾਹਤੋਂ ਬਣੀ ਆਪਾਂ ਨੂੰ ਨਹੀਂ ਇਹ ਗੱਲ ਸਮਝ ਆਈ। ਜਾਂ ਤਾਂ ਇੱਥੇ ਇੱਕ ਗੱਲ ਹੋ ਸਕਦੀ ਪਿੰਡਾਂ ਦੀ ਹੱਦ ਇਕੱਠੀ ਹੁੰਦੀ ਹੋਣੀ ਹੈ, ਵਾਧ ਘਾਟ 'ਚ ਨਹੀਂ, ਜਿਵੇਂ ਵੀ ਜਿੱਥੋਂ ਤੱਕ ਰਕਬਾ ਪੂਰਾ ਹੋ ਗਿਆ ਉਹ ਸਿਸਟਮ ਹੋਣਾ ਮੈਨੂੰ ਲੱਗਦਾ ਇੱਥੇ, ਹੈ ਨਾ। ਅਤੇ ਆਪਾਂ ਹੁਣ ਚੱਲਦੇ ਹਾਂ ਵਾਪਸ, ਵੀਡੀਓ ਕਾਫੀ ਲੰਮੀ ਹੋ ਗਈ ਅਤੇ ਤੁਹਾਨੂੰ ਨੇੜਿਓਂ ਜਾ ਕੇ ਇੱਕ ਥੋੜ੍ਹਾ ਜਿਹਾ ਹੋਰ ਵਿਖਾਵਾਂਗੇ ਵੀਡੀਓ ਦੇ ਵਿੱਚ। ਅਤੇ ਆਹ ਵੇਖੋ ਆਪਾਂ ਨੇੜੇ ਆ ਗਏ ਹਾਂ ਉੱਥੇ ਜਿੱਥੇ ਆਇਸ਼ਰ ਟਰੈਕਟਰ ਦਾ ਇੰਜਣ ਰੱਖਿਆ। ਅਤੇ ਹੁਣ ਲਾਈਟ ਆ ਗਈ, ਜਦੋਂ ਆਪਾਂ ਲੰਘੇ ਆਪਣੇ ਮਗਰੋਂ ਅਤੇ ਮੋਟਰਾਂ ਕਿਸਾਨਾਂ ਨੇ ਚਲਾਤੀਆਂ ਨੇ। ਅਤੇ ਇੱਕ ਗੱਲ ਨਹੀਂ ਸਮਝ ਆਈ ਵੀ ਘੱਗਰ ਦੇ ਵਿੱਚ ਜਿਹੜਾ ਗੰਦਾ ਪਾਣੀ ਹੁੰਦਾ ਪਹਿਲਾਂ, ਹੁਣ ਜਿੰਨਾ ਇਹ ਪਾਣੀ ਲੰਘ ਗਿਆ ਬਰਸਾਤ ਦਾ, ਸਾਰਾ ਕੁਝ ਗੰਦਗੀ ਵਗੈਰਾ ਨਿਕਲ ਗਈ ਹੋਣੀ, ਪਰ ਪਾਣੀ ਹੁਣ ਵੇਖੋ ਤੁਸੀਂ, ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਦਾ। ਇਹ ਤੋਂ ਇੰਜਣ ਹੋ ਗਏ ਹੈ ਨਾ, ਅਤੇ ਪਰਾਂ ਆਪਣਾ ਮੋਟਰਾਂ ਲਮਕਾਈਆਂ ਉਹਨਾਂ ਨੇ ਹੌਦੀ 'ਚ। ਅਤੇ ਆਹ ਵੇਖੋ ਤੁਸੀਂ ਪਾਣੀ ਦੇ ਵਿੱਚ ਝੱਗ ਵੇਖੋ ਕਿਵੇਂ ਬਣਦੀ ਪਈ, ਵੀ ਇਹਦਾ ਕਾਰਨ ਕੀ ਹੋ ਸਕਦਾ ਵੀ ਇੰਨੇ ਦਿਨ ਘੱਗਰ ਚੱਲ ਗਿਆ ਵੀ ਹਜੇ ਗੰਦਾ ਪਾਣੀ ਨਿਕਲਿਆ ਨਹੀਂ ਹੋਣਾ, ਅਤੇ ਵੀ ਝੱਗ ਵੇਖੋ ਕਿਵੇਂ ਬਣਦੀ, ਵੀ ਕਿਵੇਂ ਦਾ ਪਾਣੀ ਹੈ ਨਾ। ਅਤੇ ਆਹ ਉਹ ਜੇ ਸੀ ਬੀ ਹੈ ਜੀ, ਲੋੜ ਪੈਣ 'ਤੇ ਕੋਲ ਪਹਿਲਾਂ ਹੀ ਖਿਲਾਰੀ ਹੋਈ।